ਅੱਜ ਜਾਣੀ ਗਿਆਰਾਂ ਜੂਨ ਨੂੰ ਪੰਜਾਬ ਦਾ ਇਤਿਹਾਸ। ਗਿਆਰਾਂ ਜੂਨ ਅਠਾਰਾਂ ਸੌ ਬਿਆਲੀ ਨੂੰ ਪੰਜਾਬ ਦਾ ਤਖਤ ਸੰਭਾਲਣ ਵਾਲੀ ਮਹਾਰਾਣੀ ਚੰਦ ਕੌਰ ਦਾ ਕਤਲ ਹੋਇਆ ਸੀ। ਮਹਾਰਾਣੀ ਚੰਦ ਕੌਰ ਦਾ ਜਨਮ ਫਤਿਹਗੜ੍ਹ ਗੁਰਦਾਸਪੁਰ ਕਨ੍ਹਈਆ ਮਿਸਲ ਦੇ ਸਰਦਾਰ ਜੈਮਲ ਸਿੰਘ ਕਨ੍ਹਈਆ ਦੇ ਘਰ ਅਠਾਰਾਂ ਸੌ ਚਾਰ ਵਿੱਚ ਹੋਇਆ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜੇਠੇ ਪੁੱਤਰ ਕੰਵਰ ਖੜਕ ਸਿੰਘ ਨਾਲ ਇਸ ਬੀਬੀ ਦਾ ਅਠਾਰਾਂ ਸੌ ਬਾਰਾਂ ਵਿੱਚ ਵਿਆਹ ਹੋਇਆ। ਅਠਾਰਾਂ ਸੌ ਇੱਕੀ ਵਿੱਚ ਇਸ ਬੀਬੀ ਦੇ ਘਰ ਇਕਲੌਤੀ ਔਲਾਦ ਨੇ ਜਨਮ ਲਿਆ, ਜਿਸ ਦਾ ਨਾਮ ਕੰਵਰ ਨੌਨਿਹਾਲ ਸਿੰਘ ਰੱਖਿਆ ਗਿਆ। ਇਹ ਬੀਬੀ ਸਿਆਣੀ ਤੇ ਧਾਰਮਿਕ ਰਹੁ ਰੀਤਾਂ ਦਾ ਅਨੁਸਰਨ ਕਰਨ ਵਾਲੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਅੱਖ ਮੀਚਣ ਦੀ ਦੇਰ ਸੀ, ਲਾਹੌਰ ਦਰਬਾਰ ਸ਼ੜਯੰਤਰਾਂ ਦਾ ਤੇ ਬੇਭਰੋਸਗੀ ਦਾ ਸ਼ਿਕਾਰ ਹੋ ਗਿਆ, ਜਿਸ ਦੀ ਭੇਟ ਮਹਾਰਾਜਾ ਖੜਕ ਸਿੰਘ ਤੇ ਨੌਨਿਹਾਲ ਸਿੰਘ ਚੜ੍ਹੇ। ਇਸ ਸਾਰੀ ਖੇਡ 'ਚ ਵੱਡੇ ਪਾਤਰ ਡੋਗਰੇ ਸਨ। ਨੌਨਿਹਾਲ ਦੀ ਮੌਤ ਪਿੱਛੋਂ ਦੋ ਮਹੀਨੇ ਸਤਾਰਾਂ ਦਿਨ ਪੰਜਾਬ ਦੇ ਤਖਤ ਨੂੰ ਸੰਭਾਲਣ ਦਾ ਮੌਕਾ ਮਹਾਰਾਣੀ ਚੰਦ ਕੌਰ ਨੂੰ ਮਿਲਿਆ। ਇਸ ਵਕਤ ਧਿਆਨ ਸਿੰਘ ਨੇ ਸ਼ੇਰ ਸਿੰਘ ਨੂੰ ਲਾਹੌਰ ਦਾ ਤਖਤ ਸੰਭਾਲਣ ਲਈ ਸੱਦਿਆ। ਦੂਜੇ ਪਾਸੇ ਇਸੇ ਦਾ ਭਰਾ ਗੁਲਾਬ ਸਿੰਘ ਡੋਗਰਾ ਮਹਾਰਾਣੀ ਚੰਦ ਕੌਰ ਵੱਲੇ ਸੀ। ਇਹਨਾਂ ਕਰਕੇ ਖਾਲਸਾ ਫੌਜਾਂ ਆਪਸ ਵਿੱਚ ਭਿੜ ਗਈਆਂ, ਪਰ ਮਹਾਰਾਣੀ ਨੂੰ ਛੇਤੀ ਸਮਝ ਲੱਗ ਗਈ। ਕਿਲ੍ਹਾ ਸ਼ੇਰ ਸਿੰਘ ਦੇ ਹਵਾਲੇ ਕਰ ਦਿੱਤਾ ਗਿਆ। ਮਹਾਰਾਣੀ ਨੂੰ ਨੌਂ ਲੱਖ ਸਾਲਾਨਾ ਪੈਨਸ਼ਨ ਦੀ ਜਗੀਰ ਜੰਮੂ ਕੋਲ ਲਾਈ ਗਈ। ਮਹਾਰਾਜਾ ਸ਼ੇਰ ਸਿੰਘ ਨੇ ਮਹਾਰਾਣੀ ਅੱਗੇ ਵਿਆਹ ਦਾ ਪ੍ਰਸਤਾਵ ਵੀ ਰੱਖਿਆ, ਜਿਸ ਬਾਰੇ ਉਸਨੇ ਸੋਚਣ ਲਈ ਸਮਾਂ ਮੰਗਿਆ। ਉਧਰ ਗੁਲਾਬ ਸਿੰਘ ਮਹਾਰਾਣੀ ਚੰਦ ਕੌਰ ਦਾ ਸਾਰਾ ਮਾਲ ਅਸਬਾਬ ਲੈ ਗਿਆ, ਨਾਲ ਹੀ ਖਜ਼ਾਨੇ ਤੇ ਵੀ ਹੱਥ ਫੇਰ ਗਿਆ, ਜੋ ਅੰਦਾਜ਼ਨ ਅੱਸੀ ਲੱਖ ਸੀ। ਇਸੇ ਧਨ ਨਾਲ ਇਸਨੇ ਅੰਗਰੇਜ਼ਾਂ ਤੋਂ ਕਸ਼ਮੀਰ ਖਰੀਦਿਆ ਸੀ। ਮਹਾਰਾਣੀ ਜਦੋਂ ਕਿਲ੍ਹੇ ਵਿੱਚੋਂ ਨਿਕਲ ਕੇ ਸ਼ਹਿਰ ਵਾਲੀ ਹਵੇਲੀ 'ਚ ਆ ਗਈ ਤਾਂ ਇੱਥੇ ਉਸ ਦੀਆਂ ਡੋਗਰੀਆਂ ਨੇ ਕਈ ਪੁਰਾਣੀਆਂ ਦਾਸੀਆਂ ਬਦਲ ਦਿੱਤੀਆਂ ਤੇ ਉਹਨਾਂ ਦੀ ਥਾਂ ਪਹਾੜਣਾਂ, ਬਦਾਮੋ, ਭਾਗੀ, ਪਾਰੋ ਤੇ ਆਸੋ ਰਖਵਾ ਦਿੱਤੀਆਂ। ਡੋਗਰੇ ਇੱਕ ਤੀਰ ਨਾਲ ਕਈ ਸ਼ਿਕਾਰ ਕਰਨਾ ਚਾਹੁੰਦੇ ਸਨ, ਜਿਵੇਂ ਸ਼ੇਰ ਸਿੰਘ ਦੀ ਬਦਨਾਮੀ, ਸਰਦਾਰਾਂ ਵਿੱਚ ਬੇਇਤਫਾਕੀ, ਨਾਲੇ ਮਹਾਰਾਣੀ ਦੀ ਸਾਰੀ ਧਨ ਦੌਲਤ ਸੰਭਾਲਣਾ ਚਾਹੁੰਦੇ ਸਨ। ਇਹਨਾਂ ਦਾਸੀਆਂ ਜ਼ਰੀਏ ਅੱਜ ਦੇ ਦਿਨ ਜਾਣੀ ਗਿਆਰਾਂ ਜੂਨ ਨੂੰ ਪਹਿਲਾਂ ਸ਼ਰਬਤ ਵਿੱਚ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਮਹਾਰਾਣੀ ਨੇ ਉਹ ਇੱਕ ਦੋ ਘੁੱਟ ਭਰ ਕੇ ਹੀ ਰੱਖ ਦਿੱਤਾ। ਅਖੀਰ ਰਾਤ ਨੂੰ ਸੁੱਤੀ ਪਈ ਮਹਾਰਾਣੀ ਤੇ ਇਹਨਾਂ ਨੇ ਮਸਾਲੇ ਰਗੜਨ ਵਾਲੇ ਭਾਰੇ ਪੱਥਰ ਨਾਲ ਹਮਲਾ ਕੀਤਾ ਤੇ ਮਹਾਰਾਣੀ ਨੂੰ ਕਤਲ ਕਰ ਦਿੱਤਾ ਗਿਆ। ਡੋਗਰੇ ਇਸ ਪਿੱਛੇ ਸਨ। ਬਿਨਾਂ ਕਿਸੇ ਤਫਤੀਸ਼ ਤੇ ਮਹਾਰਾਣਾ ਸ਼ੇਰ ਸਿੰਘ ਦਾ ਇੰਤਜ਼ਾਰ ਕੀਤੇ ਬਿਨਾਂ ਮਹਾਰਾਣੀ ਦਾ ਸ਼ਸਕਾਰ ਬਾਰਾਂ ਜੂਨ ਨੂੰ ਸਾਦੇ ਢੰਗ ਨਾਲ ਕਰ ਦਿੱਤਾ ਗਿਆ। ਇਹਨਾਂ ਕਾਤਲ ਦਾਸੀਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਕਤਲ ਸਾਡੇ ਕੋਲੋਂ ਧਿਆਨ ਸਿੰਘ ਡੋਗਰੇ ਨੇ ਕਰਵਾਇਆ ਹੈ। ਨਵਾਜ਼ਿਸ਼ ਅਲੀ ਇਹੋ ਗੱਲ ਲਿਖਦਾ ਹੈ। ਕਨਿੰਗਮ ਇਹ ਦੱਸਦਾ ਹੈ ਕਿ ਲਾਹੌਰ ਦਾ ਅੰਗਰੇਜ਼ੀ ਖਬਰ ਨਵੀਸ ਧਿਆਨ ਸਿੰਘ ਪੱਖੀ ਸੀ। ਇਸੇ ਲਈ ਅੰਗਰੇਜ਼ ਇਤਿਹਾਸਕਾਰ ਗੁੰਮਰਾਹ ਹੋਏ ਤੇ ਉਹਨਾਂ ਨੇ ਧਿਆਨ ਸਿੰਘ ਤੇ ਹੀ ਬਸ ਇੱਕ ਮੋਹਰੇ ਦੇ ਰੂਪ ਵਿੱਚ ਪੇਸ਼ ਕੀਤਾ ਤੇ ਇਸ ਦਾ ਸੂਤਰਧਾਰ ਮਹਾਰਾਜਾ ਸ਼ੇਰ ਸਿੰਘ ਨੂੰ ਬਣਾ ਕੇ ਪੇਸ਼ ਕੀਤਾ ਗਿਆ। ਧਿਆਨ ਸਿੰਘ ਨੇ ਦਾਸੀਆਂ ਨੂੰ ਬਹੁਤ ਤਸੀਹੇ ਦੇ ਕੇ ਉਹਨਾਂ ਦੇ ਹੱਥ, ਪੈਰ, ਨੱਕ, ਕੰਨ ਤੇ ਜੀਭ ਕੱਟ ਕੇ ਬੜੀ ਬੁਰੀ ਮੌਤ ਮਾਰਿਆ।
ਮਹਾਰਾਜਾ ਸ਼ੇਰ ਸਿੰਘ ਨੂੰ ਮਹਾਰਾਣੀ ਦੇ ਕਤਲ ਤੇ ਦਾਸੀਆਂ ਨੂੰ ਸਜ਼ਾ ਦੇਣ ਵਾਲੀ ਗੱਲ ਪੰਜ ਦਿਨ ਬਾਅਦ ਸਿਆਲਕੋਟ ਦੇ ਮੁਕਾਮ ਤੇ ਭੇਜੀ ਗਈ। ਇਸ ਕਤਲ ਨੇ ਹਕੀਕਤ ਵਿੱਚ ਪੰਜਾਬ ਦੀ ਹੋਣੀ ਬਦਲ ਦਿੱਤੀ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਹੋਰ ਸਿੱਖ ਇਤਿਹਾਸ ਲਈ, ਪੰਜਾਬ ਦੇ ਇਤਿਹਾਸ ਲਈ ਪਲੀਜ਼ ਇਸ ਪੇਜ ਨੂੰ ਜ਼ਰੂਰ ਫੋਲੋ ਕਰਿਓ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।